Captain Amarinder Singh ਦਾ ਇੱਕ ਇੰਟਰਵਿਊ ਬਹੁਤ ਚਰਚਾ ਵਿੱਚ ਆਇਆ ਹੋਇਆ। ਉਹਨਾਂ ਨੇ ਇੱਕ ਡਾਇਲੋਗ ਮਾਰਿਆ ਜੋ ਕਾਫੀ ਰੌਚਕ ਲੱਗਿਆ, I am back.
Captain Amarinder ਇਹ ਕਹਿ ਰਹੇ ਸੀਗੇ ਕਿ ਜੇਕਰ ਬੀਜੇਪੀ ਨੇ ਪੰਜਾਬ ਦੇ ਵਿੱਚ ਸੱਤਾ 'ਚ ਆਉਣਾ ਹੈ ਤਾਂ ਉਹਨੂੰ ਪੂਰੀਆਂ ਚੋਣਾਂ ਲੜਨੀਆਂ ਪਏਗੀਆਂ, ਸਾਰੀਆਂ ਜਿਹੜੀਆਂ ਵੀ ਚੋਣਾਂ ਆਉਂਦੀਆਂ ਉਹ ਲੜਨੀਆਂ ਪੈਣਗੀਆਂ ਗਰਾਊਂਡ ਤੇ ਜਾ ਕੇ, ਤੇ ਇਹਦੇ ਵਾਸਤੇ ਦੋ ਤਿੰਨ ਹੋਰ ਚੋਣਾਂ ਲੱਗਣਗੀਆਂ।
ਹੂੰ ਜੀ
ਬੀਜੇਪੀ ਦੀ ਇੱਕ ਜਿਹੜੀ ਮਾਨਸਿਕਤਾ ਹੈ ਉਹ ਇੱਕ ਉਹਨਾਂ ਨੇ ਬਣਾਈ ਹੋਈ ਹੈ, ਉਹ ਆਪਣੇ ਹਿਸਾਬ ਨਾਲ ਹੀ ਚੱਲਦੇ ਆ।
ਹੂੰ ਹੂੰ ਜੀ
ਤੇ ਇਹ ਗੱਲ ਸਾਫ਼ ਹੋ ਗਈ ਹੈ ਉਹ ਕੌਣ ਬੰਦੇ ਆ ਜਿਹੜੇ ਬੀਜੇਪੀ ਨੂੰ ਪੰਜਾਬ ਬਾਰੇ ਡਿਸੀਜਨ ਲੈਣ ਵਾਸਤੇ ਇਸ ਤਰ੍ਹਾਂ ਦੇ ਡਿਸੀਜਨ ਲੈਣ ਵਾਸਤੇ ਕਹਿ ਰਹੇ ਆ। ਹਾਈ ਕੋਰਟ ਨੇ ਉਹ ਰਿਪੋਰਟਸ ਮੰਗੀਆਂ ਸਰਕਾਰ ਤੋਂ ਕਿ ਸਰਕਾਰ ਉਹ ਰਿਪੋਰਟਸ ਜਾਂ ਉਹ ਸਮੱਗਰੀ ਹਾਈ ਕੋਰਟ ਦੇ ਵਿੱਚ ਪੇਸ਼ ਕਰੇ ਜਿਹਦੇ ਆਧਾਰ ਤੇ ਉਹਨਾਂ ਰੱਦ ਕੀਤਾ ਔਰ ਕਿਹਾ ਕਿ ਜਿਹੜੇ ਅੰਮ੍ਰਿਤਪਾਲ ਹੈ ਉਹ ਅਮਨ ਕਾਨੂੰਨ ਦੀ ਹਾਲਤ ਵਾਸਤੇ ਖਤਰਾ ਹੈ।
ਹੂੰ ਜੀ
ਕਹਿੰਦੇ ਵੀ ਕਾਂ ਮਾਰ ਕੇ ਟੰਗਣਾ, ਉਸ ਤਰ੍ਹਾਂ ਦੀ ਪੋਲਿਟਿਕਸ ਕਰ ਰਹੇ ਕਿ ਰਾਹੁਲ ਗਾਂਧੀ ਦੇ ਉੱਤੇ ਸਟ੍ਰੈਸ ਕਰੋ, ਰਾਹੁਲ ਗਾਂਧੀ।
ਹੂੰ Captain Amarinder Singh ਦਾ ਇੱਕ ਇੰਟਰਵਿਊ ਕਾਫੀ ਚਰਚਾ ਵਿੱਚ ਆਇਆ ਹੋਇਆ। ਉਹਨਾਂ ਦਾ ਇੱਕ ਡਾਇਲੋਗ I am back ਤੇ ਭਾਜਪਾ ਨੂੰ ਅਕਾਲੀ ਦਲ ਨਾਲ ਗੱਠਜੋੜ ਕਰਨ ਦੀ ਸਲਾਹ, ਇਹਨਾਂ ਦੇ ਕੀ ਅਰਥ ਨੇ, ਇਹਨਾਂ ਨੂੰ ਸਮਝਾਂਗੇ। ਤੇ ਇਸ ਦੇ ਨਾਲ ਹੀ ਕੇਂਦਰ ਸਰਕਾਰ ਨੂੰ ਜਿਹੜੀ ਹਰਿਆਣਾ ਨੇ ਇੱਕ ਅਰਜ਼ੀ ਪਾਈ ਹੋਈ ਸੀ ਚੰਡੀਗੜ੍ਹ ਵਿੱਚ ਵੱਖਰੀ ਜ਼ਮੀਨ ਤੇ ਵੱਖਰੀ ਜ਼ਮੀਨ ਵਿਧਾਨ ਸਭਾ ਲਈ, ਉਹ ਅਰਜ਼ੀ ਵੀ ਕੇਂਦਰ ਸਰਕਾਰ ਵੱਲੋਂ ਰੱਦ ਕਰ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਸੰਸਦ ਦਾ ਸਰਦ ਰੁੱਤ ਇਜਲਾਸ ਉਹ ਵੀ ਅੱਜ ਸ਼ੁਰੂ ਹੋ ਗਿਆ। ਅੱਜ ਕੀ ਹੰਗਾਮਾ ਹੋਇਆ ਤੇ ਕਿਹੜੇ ਮੁੱਦੇ ਭਾਰੀ ਸਨ, ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਸ਼ੁਕਰੀਆ ਗੁਰਜੀਤ।
ਸਰ, Captain Amarinder Singh ਦਾ ਇੱਕ ਇੰਟਰਵਿਊ ਬਹੁਤ ਚਰਚਾ ਵਿੱਚ ਆਇਆ ਹੋਇਆ। ਉਹਨਾਂ ਨੇ ਇੱਕ ਡਾਇਲੋਗ ਮਾਰਿਆ ਜੋ ਕਾਫੀ ਰੌਚਕ ਲੱਗਿਆ, I am back, ਤੇ ਇਸ ਦੇ ਨਾਲ ਹੀ ਉਹਨਾਂ ਨੇ ਭਾਜਪਾ ਨੂੰ ਅਕਾਲੀ ਦਲ ਜੁਆਇਨ ਕਰਨ ਦੀ, ਅਕਾਲੀ ਦਲ ਸੌਰੀ ਅਕਾਲੀ ਦਲ ਨਾਲ ਗੱਠਜੋੜ ਕਰਨ ਦੀ ਸਲਾਹ ਦਿੱਤੀ ਹੈ। ਇਸ ਦੇ ਕੀ ਅਰਥ ਨੇ, ਇਹਨਾਂ ਨੂੰ ਸਮਝਾਓ
ਦੇਖੋ, Captain Amarinder Singh ਜਦੋਂ ਪਿਛਲੀ ਵਾਰ ਇਲੈਕਸ਼ਨ ਲੜ ਰਹੇ ਸੀਗੇ ਤੇ ਉਹਨਾਂ ਨੇ ਬਾਈ ਦੇ ਇਲੈਕਸ਼ਨ ਦੇ ਵਿੱਚ ਕਿਹਾ ਕਿ ਉਹ ਲਾਸਟ ਇਲੈਕਸ਼ਨ ਹੈ ਉਹਨਾਂ ਦਾ।
ਜੀ। ਹੂੰ
ਉਦੋਂ ਉਹਨਾਂ ਦੀ ਆਪਣੀ ਪਾਰਟੀ ਸੀਗੀ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਉਹਨਾਂ ਦਾ ਗੱਠਜੋੜ ਸੀਗਾ।
ਜੀ ਹੂੰ
ਤੇ ਐਕਚੁਅਲੀ ਉਦੋਂ ਕਾਂਗਰਸ, ਜਦੋਂ ਉਹਨਾਂ ਨੇ ਕਾਂਗਰਸ ਛੱਡੀ ਤੇ ਫਿਰ ਆਪਣੀ ਪਾਰਟੀ ਬਣਾਈ ਤੇ ਭਾਜਪਾ ਨਾਲ ਗੱਠਜੋੜ ਕੀਤਾ।
ਹੂੰ
ਉਹ ਤੋਂ ਬਾਅਦ ਉਹ ਜਦੋਂ ਉਹਨਾਂ ਨੂੰ ਲੱਗਿਆ ਕਿ ਪਾਰਟੀ ਚੱਲਣ ਵਾਲੀ ਨਹੀਂ ਹੈ ਤੇ ਫਿਰ ਉਹ ਬੀਜੇਪੀ 'ਚ ਸ਼ਾਮਲ ਹੋ ਗਏ
ਹੂੰ ਜੀ।
ਤੇ ਬੀਜੇਪੀ 'ਚ ਸ਼ਾਮਲ ਹੋਣ ਤੋਂ ਬਾਅਦ Captain Amarinder Singh ਪੋਲੀਟੀਕਲੀ ਬਹੁਤਾ ਐਕਟਿਵ ਨਜ਼ਰ ਨਹੀਂ ਸੀ ਆਉਂਦੇ।
ਹੂੰ
ਪਹਿਲਾਂ ਉਹਨਾਂ ਦੀ ਜਿਹੜੀ ਸਿਹਤ ਹੈ ਬਹੁਤਾ ਅਲਾਉ ਨਹੀਂ ਸੀ ਕਰਦੀ, ਫਿਰ ਉਹਨਾਂ ਦਾ ਉਹਨਾਂ ਦਾ ਆਪਰੇਸ਼ਨ ਇਲਾਜ ਵੀ ਹੋਇਆ ਯੂਕੇ ਦੇ ਵਿੱਚ। ਤੇ ਉਸ ਤੋਂ ਬਾਅਦ Captain Amarinder Singh ਮੀਡੀਆ ਤੋਂ ਔਰ ਪੋਲਿਟਿਕਸ ਤੋਂ ਦੂਰ ਹੀ ਰਹੇ।
ਹੂੰ ਹੂੰ
ਪਰ ਪਿਛਲੇ ਕੁਝ ਸਮੇਂ ਤੋਂ ਅਚਾਨਕ ਉਹਨਾਂ ਨੇ ਟੀਵੀ ਚੈਨਲਸ ਨੂੰ ਇੰਟਰਵਿਊਜ਼ ਦੇਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਿਸ ਡਾਇਲੌਗ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਇੰਡੀਆ ਟੂਡੇ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ I am back.
ਜੀ ਹੂੰ ਜੀ
ਇਹਦਾ ਮਤਲਬ ਇਹ ਹੈ ਕਿ ਉਹ ਮੁੜ ਤੋਂ ਪੋਲਿਟਿਕਸ ਦੇ ਵਿੱਚ ਸਰਗਰਮ ਹੋ ਰਹੇ ਆ ਤੇ ਨਾਲ ਉਹਨਾਂ ਨੇ ਜਿਹੜੀ ਹੈ ਨਾ ਕਹਿੰਦੇ ਇੱਕ ਵੀ ਪਲੇਅਰ ਆਇਆ ਤੇ ਉਹ ਬੈਟਿੰਗ ਸ਼ੁਰੂ ਕਰ ਦਿੰਦਾ ਜਾਂ ਵਾਰਮ ਅਪ ਕਰਨਾ ਸ਼ੁਰੂ ਕਰ ਦਿੰਦਾ, ਉਸ ਤਰ੍ਹਾਂ ਉਹਨਾਂ ਨੇ ਸ਼ੁਰੂ ਕਰ ਦਿੱਤਾ।
ਹੂੰ ਹੂੰ ਜੀ ਹੂੰ
ਹੁਣ ਉਹਨਾਂ ਨੂੰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਕਈ ਵਾਰ ਐਮ ਐਲ ਏ ਰਹੇ, ਐਮ ਪੀ ਰਹੇ, ਮੰਤਰੀ ਰਹੇ, ਮੁੱਖ ਮੰਤਰੀ ਰਹੇ ਦੋ ਵਾਰ, ਸੋ ਉਹਨਾਂ ਨੇ ਉਹਨਾਂ ਨੂੰ ਪੰਜਾਬ ਦੀ ਨਬਜ਼ ਦਾ ਪਤਾ ਹੈ ਔਰ ਪੰਜਾਬ ਦੀ ਗਰਾਊਂਡ ਹਾਲਤ ਦਾ ਪਤਾ ਹੈ।
ਹੂੰ ਜੀ ਹੂੰ
ਸੋ ਉਹਨਾਂ ਨੇ ਇਸ ਉਹਦੇ ਚੋਂ ਆਪਣੇ ਐਕਸਪੀਰੀਅੰਸ ਦੇ ਵਿੱਚੋਂ ਇਹ ਗੱਲ ਕਹੀ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਆਪਣੇ ਪੱਲੇ ਕੱਢਣ ਪਾਉਣ ਨੂੰ ਕੁਛ ਹੈ ਨਹੀਂ,
ਹੂੰ
ਤੇ ਜੇਕਰ ਜੇਕਰ ਉਹਨੇ ਸੱਤਾ ਚ ਆਉਣਾ ਹੈ ਤਾਂ ਸਰਕਾਰ ਬਣਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਉਹ ਅਕਾਲੀ ਦਲ ਦੇ ਨਾਲ ਗੱਠਜੋੜ ਕਰੇ।
ਜੀ।
ਹੁਣ ਗੱਠਜੋੜ ਕਰਨ ਦੀ ਗੱਲ ਇਹ ਵੀ ਹੈ, ਕਈ ਜਦੋਂ ਪੰਜਾਬ ਦੇ ਇਸ਼ੂਜ਼ ਦੀ ਗੱਲ ਉਸੇ ਇੰਟਰਵਿਊ 'ਚ ਪੁੱਛੀ ਤਾਂ ਉਹਨਾਂ ਨੇ ਕਿਹਾ ਜੀ ਮੇਰੇ ਤੋਂ ਕੋਈ ਜਿਹੜੀ ਬੀਜੇਪੀ ਦੀ ਸੈਂਟਰ ਲੀਡਰਸ਼ਿਪ ਹੈ ਉਹ ਕੋਈ ਸਲਾਹ ਮਸ਼ਵਰਾ ਨਹੀਂ ਲੈਂਦੀ।
ਹੂੰ ਜੀ।
ਤਾਂ ਹੁਣ ਇਹ ਵੀ ਗੱਲ ਹੈ ਕਿ ਇਹ ਜਿਹੜਾ ਬਿਆਨ ਹੈ ਇਹਦੇ ਉੱਤੇ ਬੀਜੇਪੀ ਦੀ ਵੀ ਜਿਸ ਤਰ੍ਹਾਂ ਕੁਝ ਲੀਡਰਾਂ ਦੇ ਬਿਆਨ ਆਏ ਆ, ਸੁਰਜੀਤ ਕੁਮਾਰ ਜਿਆਣੀ ਨੇ ਬਿਆਨ ਦਿੱਤਾ ਹੈ ਤੇ ਹੋਰ ਕਈ ਲੀਡਰਾਂ ਦੇ ਬਿਆਨ ਆਏ, ਉਹਨਾਂ ਨੇ ਕਿਹਾ ਜੀ ਅਸੀਂ ਤਾਂ ਆਪਣੇ ਤੌਰ ਤੇ ਇੰਡੀਪੈਂਡੈਂਟ ਤਿਆਰੀ ਕਰ ਰਹੇ ਹਾਂ, ਅਸੀਂ ਤਾਂ ਪੂਰਾ ਪੂਰੀਆਂ ਚੋਣਾਂ ਲੜਾਂਗੇ।
ਹੂੰ ਜੀ ਹੂੰ
ਪਰ ਕੈਪਟਨ ਅਮਰਿੰਦਰ ਸਿੰਘ ਇਹ ਕਹਿ ਰਹੇ ਆ ਕਿ ਪਿਛਲੇ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਅਕਾਲੀ ਦਲ ਦੀ ਪਿਛਲੱਗ ਬਣ ਕੇ ਚੋਣਾਂ ਲੜਦੀ ਰਹੀ ਹੈ ਔਰ ਤੇਈ ਸੀਟਾਂ ਦੇ ਉੱਤੇ ਚੋਣ ਲੜਦੀ ਰਹੀ ਹੈ ਤੇ ਉਹਦੇ ਵਿੱਚੋਂ ਵੀ ਜਿੰਨੇ ਕੁ ਜਿੱਤ ਗਏ ਉਹਨਾਂ ਦੇ ਮੰਤਰੀ ਬਣ ਜਾਂਦੇ ਸੀਗੇ, ਪਰ ਅਕਾਲੀ ਦਲ ਨੂੰ ਉਹਦਾ ਫਾਇਦਾ ਹੁੰਦਾ ਸੀਗਾ ਤੇ ਬੀਜੇਪੀ ਇੱਕ ਲਿਮਟਿਡ ਪਾਕਟਸ ਦੇ ਵਿੱਚ ਹੀ ਸੀਮਿਤ ਰਹੀ ਤੇ ਉਹਦੇ ਕਰਕੇ ਉਹ ਉਹਦਾ ਪੰਜਾਬ ਦੇ ਵਿੱਚ ਆਧਾਰ ਨਹੀਂ ਬਣਿਆ।
ਹੂੰ ਹੂੰ ਜੀ ਹੂੰ
ਕੈਪਟਨ ਅਮਰਿੰਦਰ ਇਹ ਕਹਿ ਰਹੇ ਸੀਗੇ ਕਿ ਜੇਕਰ ਬੀਜੇਪੀ ਨੇ ਪੰਜਾਬ ਦੇ ਵਿੱਚ ਸੱਤਾ ਚ ਆਉਣਾ ਹੈ ਤਾਂ ਉਹਨੂੰ ਪੂਰੀਆਂ ਚੋਣਾਂ ਲੜਨੀਆਂ ਪਏਗੀਆਂ, ਸਾਰੀਆਂ ਜਿਹੜੀਆਂ ਵੀ ਚੋਣਾਂ ਆਉਂਦੀਆਂ ਉਹ ਲੜਨੀਆਂ ਪੈਣਗੀਆਂ ਗਰਾਊਂਡ ਤੇ ਜਾ ਕੇ, ਤੇ ਇਹਦੇ ਵਾਸਤੇ ਦੋ ਤਿੰਨ ਹੋਰ ਚੋਣਾਂ ਲੱਗਣਗੀਆਂ।
ਹੂੰ ਜੀ ਹੂੰ
ਸੋ ਕੈਪਟਨ ਅਮਰਿੰਦਰ ਸਿੱਧੇ ਤੌਰ ਤੇ ਜਾਂ ਕਹਿ ਲਓ ਅਸਿੱਧੇ ਤੌਰ ਤੇ ਬੀਜੇਪੀ ਨੂੰ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾ ਰਹੇ ਸੀਗੇ ਕਿ ਭਾਈ ਸਾਹਿਬ ਤੁਹਾਡੇ ਇੱਥੇ ਕੱਢਣ ਪਾਉਣ ਨੂੰ ਕੁਛ ਹੈ ਨਹੀਂ, ਤੁਸੀਂ ਅਕਾਲੀ ਦਲ ਦੇ ਨਾਲ ਸਮਝੌਤਾ ਕਰ ਲਓ ਤਾਂ ਹੀ ਤੁਹਾਡੀ ਸਰਕਾਰ ਬਣੇਗੀ।
ਹੂੰ ਜੀ ਹੂੰ ਜੀ।
ਪਰ ਹੁਣ ਇਹਦੇ ਤੇ ਬੀਜੇਪੀ ਨੇ ਵੀ ਰਿਐਕਟ ਕੀਤਾ, ਬੀਜੇਪੀ ਨੇ ਵੀ ਕਿਹਾ ਕਿ ਇਹ ਅਸੀਂ ਤਾਂ ਆਪਣਾ ਇਕੱਲੇ ਇਲੈਕਸ਼ਨ ਲੜਾਂਗੇ। ਉਧਰ ਅਕਾਲੀ ਦਲ ਵੀ ਕਹਿ ਰਿਹਾ, ਅਕਾਲੀ ਦਲ ਕਹਿ ਰਿਹਾ ਜੀ ਅਸੀਂ ਤਾਂ ਆਪਣੀ ਤਿਆਰੀ ਕਰ ਰਹੇ ਹਾਂ,
ਹੂੰ
ਤੇ ਇਹਦਾ ਕੋਈ ਦਲਜੀਤ ਸਿੰਘ ਚੀਮਾ ਹੋਣਾ ਦਾ ਮੈਂ ਬਿਆਨ ਦੇਖ ਰਿਹਾ ਸੀਗਾ, ਉਹਨਾਂ ਨੇ ਕਿਹਾ ਕਿ ਕੋਈ Captain Amarinder Singh ਦਾ ਇਹ ਨਿੱਜੀ ਬਿਆਨ ਲੱਗਦਾ ਤੇ ਪਾਰਟੀ ਵੱਲੋਂ ਕੋਈ ਉਸ ਤਰ੍ਹਾਂ ਦੀ ਆਫਰ ਜਾਂ ਕੋਈ ਗੱਲਬਾਤ ਅਜੇ ਨਹੀਂ ਹੋਈ ਹੈ, ਤੇ ਜਦੋਂ ਤੱਕ ਉਸ ਤਰ੍ਹਾਂ ਕੋਈ ਨਹੀਂ ਹੁੰਦੀ ਉਦੋਂ ਤੱਕ ਗੱਲ ਕਰਨ ਦੀ ਬਹੁਤੀ ਤੁਕ ਨਹੀਂ ਬਣਦੀ।
ਹੂੰ ਜੀ ਹੂੰ
ਤੇ ਇਸੇ ਤਰ੍ਹਾਂ ਇੱਕ ਮਹੇਸ਼ਇੰਦਰ ਬਾਦਲ ਇਹਨਾਂ ਦੇ ਲੀਡਰ ਹੈ, ਉਹਨਾਂ ਨੇ ਕਿਹਾ ਹੈ ਕਿ ਕਿ ਅਕਾਲੀ ਦਲ ਜਿਹੜਾ ਹੈ ਸਿਧਾਂਤ ਦੇ ਉੱਤੇ ਖੜਾ ਹੈ ਤੇ ਅਕਾਲੀ ਦਲ ਜਿਹੜਾ ਹੈ ਉਹ ਇਸ ਤਰ੍ਹਾਂ ਅਲਾਇੰਸ ਨਹੀਂ ਕਰੇਗਾ।
ਹੂੰ
ਸੋ ਹੁਣ ਅਕਾਲੀ ਦਲ ਦੀ ਤਾਂ ਇੱਕ ਗੱਲ ਸਮਝ ਆਉਂਦੀ ਹੈ ਕਿ ਸ਼ਾਇਦ ਜਿਹੜੀ ਤਰਨ ਤਾਰਨ ਦੇ ਵਿੱਚ ਇਹਨਾਂ ਨੂੰ ਵੋਟਾਂ ਪਈਆਂ ਤੇ ਲੱਗਿਆ ਪਾਰਟੀ ਨੂੰ ਕਿ ਪਾਰਟੀ ਦੁਬਾਰਾ ਵਾਪਸ ਆ ਰਹੀ ਹੈ, ਤੇ ਦੂਜੇ ਪਾਸੇ ਬੀਜੇਪੀ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਇਸ਼ੂਜ਼ ਦੇ ਉੱਤੇ ਲਗਾਤਾਰ, ਚਾਹੇ ਉਹ ਚੰਡੀਗੜ੍ਹ ਦਾ ਇਸ਼ੂ ਹੈ, ਚਾਹੇ ਚੰਡੀਗੜ੍ਹ ਯੂਨੀਵਰਸਿਟੀ ਦਾ ਇਸ਼ੂ ਹੈ, ਜਿਸ ਤਰ੍ਹਾਂ ਦੇ ਇਸ਼ੂਜ਼ ਨੂੰ ਲੈ ਕੇ ਬੀਜੇਪੀ ਦੀ ਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਰੋਹ ਜਾਂ ਇੱਕ ਗੁੱਸਾ ਜਿਹੜਾ ਪੈਦਾ ਹੋ ਰਿਹਾ ਸੀਗਾ, ਸੋ ਉਹ ਵੀ ਹੋ ਸਕਦਾ ਕਿ ਅਕਾਲੀ ਦਲ ਨੂੰ ਉਹਦੇ ਮਗਰ ਜੇ ਅਕਾਲੀ ਦਲ ਇਹ ਕਹਿੰਦਾ ਕਿ ਹਾਂ ਅਸੀਂ ਅਲਾਇੰਸ ਕਰ ਲਾਂਗੇ, ਤੇ ਫਿਰ ਉਹਨਾਂ ਨੂੰ ਮਤਲਬ ਇਹ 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 ਕਿਤੇ ਨਾ ਕਿਤੇ back backup of the mind ਜਿਹੜਾ ਇਹ ਗੇਮ ਚੱਲਦੀ ਹੋਵੇ ਕਿ ਜੇ ਬੀਜੇਪੀ ਵਾਲਿਆਂ ਦੇ ਨਾਲ ਲੱਗ ਗਏ ਕਿਤੇ, ਜਿਹੜੀ ਜਿਹੜਾ ਜਿਹੜੀ ਥੋੜ੍ਹਾ ਕੁਛ ਸ਼ੁਰੂ ਹੋਇਆ ਸੀ, ਉੱਠਣਾ ਸ਼ੁਰੂ ਹੋਈ ਸੀ ਪਾਰਟੀ ਜਾਂ ਦੁਬਾਰਾ ਲੋਕਾਂ ਨਾਲ ਵਧਣਾ ਸ਼ੁਰੂ ਹੋਇਆ ਸੀਗਾ, ਕਿ ਉਹਦੇ ਉੱਤੇ ਕੋਈ ਗੜਬੜ ਨਾ ਹੋ ਜੇ।
ਹੂੰ ਜੀ ਹੂੰ ਹੂੰ ਜੀ ਹੂੰ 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 ਜੀ
ਸੋ Captain Amarinder Singh ਦੀ ਦੀ ਗੱਲ ਨੂੰ ਸਾਰੀਆਂ ਧਿਰਾਂ ਨੇ ਰੱਦ ਕੀਤਾ।
ਹੂੰ
ਹੁਣ ਆਮ ਆਦਮੀ ਪਾਰਟੀ ਦੇ ਹਰਪਾਲ ਚੀਮਾ ਕਹਿ ਰਹੇ ਸੀਗੇ ਕਿ ਕੈਪਟਨ ਅਮਰਿੰਦਰ ਤਾਂ ਪਾਰਟੀਆਂ ਬਦਲਣ ਦਾ ਮਾਹਰ ਹੈ, ਉਹਦੀ ਹੁਣ ਉਹ ਸੱਤਾ ਤੋਂ ਬਾਹਰ ਹੈ ਤੇ ਉਹ ਇਹ ਸੋਚ ਰਿਹਾ ਕਿ ਮੈਂ ਕਿਵੇਂ ਸੱਤਾ ਦੇ ਵਿੱਚ ਆਵਾਂ।
ਹੂੰ ਜੀ
ਤਾਂ ਉਹ ਉਹ ਹੁਣ ਆਮ ਆਦਮੀ ਪਾਰਟੀ ਉਹਨੂੰ ਆਪਣੇ ਤਰੀਕੇ ਨਾਲ ਦੇਖ ਰਹੀ ਹੈ, ਔਰ ਆਮ ਆਦਮੀ ਪਾਰਟੀ ਲਈ ਇਹ ਡਰ ਵੀ ਹੈ ਕਿ ਜੇ ਭਾਵੇਂ ਕਿ ਕੁਲਦੀਪ ਧਾਲੀਵਾਲ ਉਹ ਕਹਿ ਰਹੇ ਆ ਕਿ ਭਾਵੇਂ ਜਿਹੜਾ ਮਰਜ਼ੀ ਦੇ ਨਾਲ ਮਰਜ਼ੀ ਸਮਝੌਤਾ ਕਰ ਲੈਣ, ਅਕਾਲੀ ਦਲ ਦੇ ਅੱਲੇ ਪੱਲੇ ਦਾ ਕੁਛ ਹੈ ਨਹੀਂ, ਕੁਲਦੀਪ ਧਾਲੀਵਾਲ ਕਹਿ ਰਹੇ ਸੀਗੇ ਤੇ ਵੀ ਜੇ ਇਹਨਾਂ ਦਾ ਸਮਝੌਤਾ ਕਰ ਲਏ ਤਾਂ ਕੀ ਹੋ ਜਾਊਗਾ।
ਹੂੰ ਹੂੰ ਜੀ
ਪਰ ਇਹ ਇੱਕ ਸੱਚਾਈ ਹੈ ਕਿ ਜੇ ਅਕਾਲੀ ਦਲ ਔਰ ਬੀਜੇਪੀ ਦਾ ਇੱਕ ਸਮਝੌਤਾ ਹੁੰਦਾ ਹੈ ਤਾਂ ਕਾਂਗਰਸ ਔਰ ਆਮ ਆਦਮੀ ਪਾਰਟੀ ਦੋਹਾਂ ਵਾਸਤੇ ਖਤਰੇ ਦੀ ਘੰਟੀ ਹੋ ਸਕਦਾ ਹੈ।
ਹੂੰ ਹੂੰ
ਦੇਖੋ, Captain Amarinder Singh ਨੂੰ ਜਿੰਨਾ ਕੁ ਆਪਾਂ ਪਿਛਲੇ ਸਮੇਂ ਦੇ ਵਿੱਚ ਦੇਖਦੇ ਰਹੇ ਹਾਂ, Captain Amarinder Singh ਵਾਹਦ ਇੱਕ ਇਸ ਤਰ੍ਹਾਂ ਦਾ ਲੀਡਰ ਹੈ ਪੰਜਾਬ ਦੇ ਵਿੱਚ ਜਿਹੜਾ ਜੋ ਨਾ ਬੋਲਣਾ ਹੁੰਦਾ, ਜੋ ਉਹਦੇ ਮਨ 'ਚ ਹੁੰਦੀ ਗੱਲ ਉਹ ਕਹਿ ਦਿੰਦਾ ਹੈ।
ਜੀ ਹੂੰ ਜੀ
ਉਹ ਦੂਜੇ ਜਿਹੜੇ ਦੂਜੀਆਂ ਪਾਰਟੀਆਂ ਦੇ ਪੋਲੀਟੀਸ਼ੀਅਨਸ ਹੈ ਉਹਨਾਂ ਵਾਂਗੂ ਕੈਲਕੂਲੇਸ਼ਨਾਂ ਨਹੀਂ ਕਰਦਾ, ਜੋ ਉਹਨੂੰ ਸਹੀ ਗੱਲ ਲੱਗਦੀ ਉਹ ਕਹਿੰਦਾ ਹੈ।
ਹੂੰ ਹੂੰ ਜੀ
ਦੇਖੋ, ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਆਪਰੇਸ਼ਨ ਬਲੂ ਸਟਾਰ ਹੁੰਦਾ ਤੇ Captain Amarinder Singh ਐਮਪੀ ਹੁੰਦੇ ਕਾਂਗਰਸ ਪਾਰਟੀ ਦੇ, ਤੇ ਉਹ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਦੇ ਆ।
ਜੀ ਹੂੰ
ਜਦੋਂ ਬਰਨਾਲਾ ਸਰਕਾਰ ਦੇ ਵੇਲੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਫੌਜ ਭੇਜੀ ਜਾਂਦੀ ਹੈ ਤੇ ਸੌਰੀ ਪੁਲਿਸ ਭੇਜੀ ਜਾਂਦੀ ਹੈ, ਪੁਲਿਸ ਐਂਟਰ ਹੁੰਦੀ ਹੈ, ਹੈਨਾ, ਤੇ ਉਦੋਂ Captain Amarinder Singh punjab ਦੀ ਕੈਬਨਿਟ ਦੇ ਵਿੱਚ ਸੀਗੇ ਅਕਾਲੀ ਮੰਤਰੀ, ਉਹ ਉਦੋਂ ਰਿਜ਼ਾਈਨ ਕਰਦੇ ਆ।
ਹੂੰ ਜੀ ਹੂੰ ਹੂੰ
ਤੇ Captain Amarinder Singh ਜਦੋਂ ਕਾਂਗਰਸ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਦੋ ਹਜ਼ਾਰ ਦੋ ਤੋਂ ਸੱਤ ਵਾਲੀ ਸਰਕਾਰ ਸੀਗੀ ਇਹਨਾਂ ਦੀ, ਉਹਦੇ ਵਿੱਚ ਇਹਨਾਂ ਨੇ punjab ਦੇ ਪਾਣੀਆਂ ਦੇ ਜਿਹੜੇ ਸਮਝੌਤੇ ਸੀਗੇ ਉਹਨਾਂ ਨੂੰ ਰੱਦ ਕੀਤਾ।
ਹੂੰ ਜੀ
ਸੋ ਇਸ ਤਰ੍ਹਾਂ ਦੇ ਬੋਲਡ ਕਦਮ ਜਾਂ ਇਸ ਤਰ੍ਹਾਂ ਦੇ ਬੋਲਡ ਡਿਸੀਜਨ ਲੈਣ ਜਾਂ ਆਪਣੀ ਗੱਲ ਰੱਖਣ 'ਚ Captain Amarinder Singh ਦਾ ਕੋਈ ਸਾਨੀ ਨਹੀਂ ਹੈ।
ਹੂੰ ਜੀ
ਤੇ ਜਿਹੜੀ Captain Amarinder Singh ਗੱਲ ਕਹਿ ਰਹੇ ਹੈ ਉਹ ਪੋਲੀਟੀਕਲੀ ਕਰੈਕਟ ਕਰੈਕਟ ਹੋਵੇ ਚਾਹੇ ਨਾ ਹੋਵੇ, ਪਰ ਗਰਾਊਂਡ ਦੀ ਸੱਚਾਈ ਤੇ ਇਹੀ ਹੈ ਕਿ ਇਸ ਵੇਲੇ ਨਾ ਅਕਾਲੀ ਦਲ ਆਪਣੇ ਇੰਡੀਪੈਂਡੈਂਟ ਤੌਰ ਤੇ ਲੀਡ ਲੈਂਦਾ ਦਿਖ ਰਿਹਾ, ਨਾ ਬੀਜੇਪੀ ਦਿਖ ਰਹੀ ਹੈ।
ਹੂੰ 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 ਜੀ ਹੂੰ
ਸੋ ਜੇਕਰ ਇਹ ਦੋਹੇ ਇਕੱਠੇ ਹੋ ਜਾਂਦੇ ਨੇ ਤਾਂ ਇੱਕ ਮਜ਼ਬੂਤ ਜਿਹੜਾ ਗੱਠਜੋੜ ਹੈ ਉਹ ਬਣ ਸਕਦਾ ਹੈ ਔਰ ਦੁਬਾਰਾ ਤੋਂ ਸਰਕਾਰ ਬਣਨ ਦੇ ਚਾਂਸਸ ਜਿਹੜੇ ਆ ਉਹ ਹੋ ਸਕਦੇ ਆ।
ਹੂੰ ਹੂੰ ਅਗਲਾ ਸਵਾਲ ਮੇਰਾ ਸਰ ਕੇਂਦਰ ਸਰਕਾਰ ਨੂੰ ਲੈ ਕੇ। ਕੇਂਦਰ ਸਰਕਾਰ ਨੇ ਜਿਹੜਾ ਹਰਿਆਣੇ ਨੂੰ ਚੰਡੀਗੜ੍ਹ ਵਿੱਚ ਵਿਧਾਨ ਸਭਾ ਲਈ ਇੱਕ ਵੱਖਰੀ ਜ਼ਮੀਨ ਦੇਣ ਦਾ ਜਿਹੜਾ ਉਹਨਾਂ ਦਾ ਪ੍ਰਸਤਾਵ ਸੀ, ਉਹਨੂੰ ਰੱਦ ਕਰ ਦਿੱਤਾ। ਤੇ ਇਹ ਕੀ ਲੱਗਦਾ ਤੁਹਾਨੂੰ ਕਿ ਪਹਿਲਾਂ ਜਿਹੜਾ ਪੀਯੂ ਦਾ ਨੋਟੀਫਿਕੇਸ਼ਨ ਵਾਪਸ ਲੈਣਾ ਤੇ ਇਸ ਤੋਂ ਬਾਅਦ ਫਿਰ ਚੰਡੀਗੜ੍ਹ ਬਾਰੇ ਸੰਵਿਧਾਨ ਦੀ ਇੱਕ ਸੌ ਇਕੱਤੀਵੀਂ ਸੋਧ ਨੂੰ ਠੰਡੇ ਬਸਤੇ ਪਾ ਦੇਣਾ, ਤੇ ਇਹ ਕੀ ਤੁਹਾਨੂੰ ਭਾਜਪਾ ਦਾ ਇਸ ਵਿੱਚ ਜਿਹੜਾ ਤੁਹਾਨੂੰ ਸਿਆਸਤ ਕੀ, ਇਸ ਸਿਆਸਤ ਪਿੱਛੇ ਕੀ ਆਧਾਰ ਹੈ ਇਸ ਦਾ?
ਦੇਖੋ, ਜਿਹੜੀ ਜਿਹੜੀ ਤਾਂ ਗੱਲ ਹੋ ਰਹੀ ਹੈ, ਮੀਡੀਆ ਦੇ ਵਿੱਚ ਵੀ ਇਹ ਗੱਲ ਹੋ ਰਹੀ ਹੈ ਜਾਂ ਪੋਲੀਟੀਕਲ ਸਰਕਲਸ ਦੇ ਵਿੱਚ ਇਹ ਗੱਲ ਹੋ ਰਹੀ ਹੈ, ਉਹ ਇਹ ਕਹਿ ਰਹੇ ਹੈ ਕਿ ਜੀ ਦੋ ਹਜ਼ਾਰ ਸਤਾਈ ਨੂੰ ਟਾਰਗੇਟ ਰੱਖ ਕੇ ਬੀਜੇਪੀ ਨੇ ਇੱਕ ਬੈਕ ਗੇਅਰ ਪਾਇਆ ਹੈ।
ਹੂੰ ਜੀ ਹੂੰ
ਬੀਜੇਪੀ ਨੇ ਇਹਦੇ ਨਾਲ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ ਕਿ ਪੀਜੇ ਪੀਯੂ ਦਾ ਨੋਟੀਫਿਕੇਸ਼ਨ ਉਹਨਾਂ ਨੇ ਰੱਦ ਕੀਤਾ, ਉਹਨਾਂ ਨੇ ਜਿਹੜੀ ਇੱਕ ਸੌ ਇਕੱਤੀਵੀਂ ਸੋਧ ਹੈ ਉਹਨੂੰ ਠੰਡੇ ਬਸਤੇ 'ਚ ਪਾ ਲਿਆ, ਤੇ ਉਹਨਾਂ ਨੇ ਐਸ ਵਾਈ ਐਲ ਦਾ ਜਿਹੜਾ ਇਸ਼ੂ ਸੀਗਾ, ਜਿਹੜੀ ਤੁਸੀਂ ਗੱਲ ਨਹੀਂ ਕੀਤੀ, ਮੈਂ ਉਹਦੇ ਨਾਲ ਹੋਰ ਜੋੜ ਦਿੰਦਾ ਕਿ ਜਿਹੜਾ ਐਸ ਵਾਈ ਐਲ ਦਾ ਇਸ਼ੂ ਸੀਗਾ ਉਹਦੇ ਬਾਰੇ ਵੀ ਕੇਂਦਰ ਨੇ ਕਹਿ ਦਿੱਤਾ ਕਿ punjab ਤੇ ਹਰਿਆਣਾ ਬੈਠ ਕੇ ਇਸ ਮਸਲੇ ਨੂੰ ਹੱਲ ਕਰਨ, ਜਦ ਕਿ ਅਸਲੀਅਤ ਇਹ ਹੈ ਕਿ ਜੇ punjab ਨਾਲੇ ਹਰਿਆਣਾ ਹੱਲ ਨਹੀਂ ਕਰ ਸਕੇ ਤਾਂ ਹੀ ਸੁਪਰੀਮ ਕੋਰਟ ਨੇ ਕੇਂਦਰ ਨੂੰ ਕਿਹਾ ਸੀਗਾ, ਪਰ ਹੁਣ ਕੇਂਦਰ ਉਹਦੇ ਤੋਂ ਵੀ ਪਿੱਛੇ ਹਟ ਗਿਆ।
ਜੀ ਹੂੰ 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 ਜੀ
ਸੋ ਇਹਦੇ ਨਾਲ ਇਹ ਲੱਗ ਕੁਛ ਇਹ ਕੁਛ ਲੋਕ ਇਹ ਕਹਿ ਰਹੇ ਹੈ ਕਿ ਬੀਜੇਪੀ ਜਿਹੜੀ ਹੈ ਉਹ ਦੋ ਹਜ਼ਾਰ ਸਤਾਈ ਨੂੰ ਟਾਰਗੇਟ ਰੱਖ ਕੇ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪਾਰਟੀ ਦੇ ਖਿਲਾਫ ਇੱਕ ਰਿਜ਼ੈਂਟਮੈਂਟ punjab ਦੇ ਵਿੱਚ ਦੇਖੀ ਸੀ, ਉਹਨੂੰ ਸ਼ਾਇਦ ਮੋੜਾ ਦੇਣ ਵਾਸਤੇ ਉਹ ਉਹਦੇ ਉਹਦੇ ਵਾਸਤੇ ਉਹ ਕੰਮ ਕਰ ਰਿਹਾ।
ਹੂੰ ਹੂੰ ਜੀ
ਸੋ ਇਹ ਜਿਹੜੀ ਇੱਕ ਪ੍ਰਪੋਜ਼ਲ ਸੀਗੀ ਕਿ ਦਸ ਏਕੜ ਜ਼ਮੀਨ ਜਿਹੜੀ ਹੈ, ਦਸ ਕਿੱਲੇ ਜ਼ਮੀਨ ਸਵੈਪ ਕਰਨ ਨੂੰ ਹਰਿਆਣਾ ਨੇ ਕਿਹਾ ਸੀਗਾ ਕਿ ਸਾਨੂੰ ਵੱਖਰੀ ਵਿਧਾਨ ਸਭਾ ਚਾਹੀਦੀ ਹੈ।
ਹੂੰ
ਹਰਿਆਣੇ ਦੇ ਵਿੱਚ ਐਕਚੁਅਲੀ ਹੁਣ ਜਿਹੜੀਆਂ ਨੱਬੇ ਸੀਟਾਂ ਹੈ ਵਿਧਾਨ ਸਭਾ ਦੇ ਵਿੱਚ, ਤੇ ਹੁਣ ਜਿਹੜਾ ਅਗਲੀ ਡੀਲਿਮਿਟੇਸ਼ਨ ਹੋਣੀ ਹੈ ਉਹ ਇਹ ਕਹਿ ਰਹੇ ਕਿ ਸਾਡੀਆਂ ਸੀਟਾਂ ਇੱਕ ਸੌ ਛੱਬੀ ਹੋ ਜਾਣੀਆਂ, ਤੇ ਜਿਹੜੀ ਉਹਨਾਂ ਦੀ ਵਿਧਾਨ ਸਭਾ ਹੈ ਉਹਦੀ ਉਹ ਕਪੈਸਿਟੀ ਨਹੀਂ ਹੈ ਤੇ ਉਹਨਾਂ ਨੂੰ ਵੱਖਰੀ ਵਿਧਾਨ ਸਭਾ ਬਣਾਉਣੀ ਪੈਣੀ ਹੈ।
ਹੂੰ। ਹੂੰ। ਜੀ।
ਤੇ ਇਸ ਕਰਕੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਅਸੀਂ ਹਰਿਆਣਾ ਪੰਚਕੂਲੇ ਦੇ ਵਿੱਚੋਂ ਦਸ ਕਿੱਲੇ ਜ਼ਮੀਨ ਜਿਹੜੀ ਹੈ ਉਹ ਚੰਡੀਗੜ੍ਹ ਨੂੰ ਦੇ ਦਿੰਦੇ, ਤੇ ਚੰਡੀਗੜ੍ਹ ਸਾਨੂੰ ਚੰਡੀਗੜ੍ਹ ਪ੍ਰਸ਼ਾਸਨ ਦਸ ਕਿੱਲੇ ਜ਼ਮੀਨ ਵਿਧਾਨ ਸਭਾ ਬਣਾਉਣ ਨੂੰ ਦਿੱਤੇ।
ਹੂੰ। ਹੂੰ।
ਇਹਦੇ ਪਿੱਛੇ ਸ਼ਾਇਦ ਹਰਿਆਣਾ ਦੀ ਮਨਸ਼ਾ ਇਹ ਸੀਗੀ ਕਿ ਉਹ ਚੰਡੀਗੜ੍ਹ ਦੇ ਉੱਤੇ ਵੀ ਆਪਣਾ ਦਾਅਵਾ ਮਜ਼ਬੂਤ ਰੱਖਣਾ ਚਾਹੁੰਦੇ ਨੇ।
ਹੂੰ।
ਪਰ ਜਿਵੇਂ ਅੱਛਾ ਉਹ ਜਿਹੜੀ ਮੀਟਿੰਗ ਹੋਈ ਸੀ ਨਾਰਥ ਜ਼ੋਨ ਜ਼ੋਨ ਦੀਆਂ ਜਿਹੜੀਆਂ ਸਟੇਟਸ ਦੀ, ਉਹਦੇ ਵਿੱਚ ਹਰਿਆਣਾ ਨੇ ਪਹਿਲੀ ਵਾਰ ਇਹ ਮੰਗ ਉਠਾਈ ਸੀਗੀ, ਤੇ ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਕਿ ਜੇ ਹਰਿਆਣੇ ਨੂੰ ਦੇਣੀ ਹੈ ਜੀ ਵੱਖਰੀ ਵਿਧਾਨ ਸਭਾ ਦੀ ਤਾਂ ਸਾਨੂੰ ਵੀ ਦਿਓ। ਪਰ ਉਹਦਾ ਉਲਟਾ ਰਿਐਕਸ਼ਨ ਹੋਇਆ ਸੀਗਾ ਕਿ ਜੇ ਤੁਸੀਂ ਵੱਖਰੀ ਵਿਧਾਨ ਸਭਾ ਮੰਗ ਮੰਗਦੇ ਹੋ, ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਣਾ ਪੰਜਾਬ ਤੇ ਦਾਅਵਾ ਕਮਜ਼ੋਰ, ਚੰਡੀਗੜ੍ਹ ਤੇ ਆਪਣਾ ਦਾਅਵਾ ਕਮਜ਼ੋਰ ਕਰ ਰਹੇ ਹੋ।
ਹੂੰ।
ਸੋ ਇਹ ਮਾਮਲਾ ਕਾਫੀ ਫਸਿਆ ਹੋਇਆ ਸੀਗਾ ਪਿਛਲੇ ਸਮੇਂ ਦੇ ਵਿੱਚ।
ਹੂੰ। ਜੀ।
ਪਰ ਜਿਵੇਂ ਰਿਐਕਸ਼ਨ ਹੋਇਆ ਉਹਦੇ ਕਰਕੇ ਫਿਰ ਇਹ ਪੰਜਾਬ ਦੇ ਗਵਰਨਰ ਜਿਹੜੇ ਚੰਡੀਗੜ੍ਹ ਦੇ ਪ੍ਰਸ਼ਾਸਕ ਵੀ ਹੈ, ਉਹਨਾਂ ਨੇ ਕਿਹਾ ਕਿ ਇਹ ਨਹੀਂ ਹੋ ਰਿਹਾ ਜੀ, ਫਿਰ ਕਹਿ ਰਹੇ ਜੀ ਫਿਜ਼ੀਬਲ ਨਹੀਂ ਹੈ।
ਹੂੰ।
ਹੁਣ ਇਹ ਪਤਾ ਲੱਗਿਆ ਜਿਹੜੀਆਂ ਮੀਡੀਆ ਰਿਪੋਰਟਾਂ ਦੇ ਰਾਹੀਂ ਹੀ ਇਹ ਗੱਲ ਪਤਾ ਲੱਗੀ ਹੈ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਾ ਨੇ ਹਰਿਆਣੇ ਨੂੰ ਔਰ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਿਹਾ ਹੈ ਕਿ ਇਹ ਪ੍ਰਪੋਜ਼ਲ ਜਿਹੜੀ ਹੈ ਉਹ ਨਹੀਂ ਹੋ ਰਹੀ, ਤੁਸੀਂ ਇਸ ਨੂੰ ਹੋਰ ਅੱਗੇ ਨਾ ਵੀ ਉਠਾਓ।
ਹੂੰ। ਜੀ। ਹੂੰ।
ਸੋ ਜੇ ਹੁਣ ਅਮਿਤ ਸ਼ਾਹ ਇਹ ਗੱਲ ਕਹਿ ਰਹੇ ਹੈ ਤਾਂ ਇਹ ਗੱਲ ਮਤਲਬ ਕਹਿਣੀ ਚਾਹੀਦੀ ਹੈ।
ਹੂੰ।
ਹੁਣ ਇਹਨੂੰ ਪੰਜਾਬ ਦੇ ਵਿੱਚ ਤੌਰ ਜਿੱਤ ਦੇ ਤੌਰ ਤੇ ਦੇਖ ਰਹੇ ਆ, ਕੋਈ ਉਹ ਦੇਖ ਰਹੇ ਆ।
ਜੀ।
ਪਰ ਮੈਂ ਇਹਦੇ ਨਾਲ ਇੱਕ ਗੱਲ ਹੋਰ ਜੋੜਨੀ ਚਾਹੁੰਦਾ, ਜਿਹੜੀ ਤੁਸੀਂ ਸੰਵਿਧਾਨਕ ਸੋਧ ਇੱਕ ਸੌ ਇਕੱਤੀਵੀਂ ਸੰਵਿਧਾਨਕ ਸੋਧ ਦੀ ਗੱਲ ਕੀਤੀ ਹੈ ਕਿ ਹਿਮਾ ਚੰਡੀਗੜ੍ਹ ਦੇ ਵਿੱਚ ਜਿੱਦਾਂ ਜਿਹੜੀਆਂ ਦੂਜੇ ਕੇਂਦਰ ਸ਼ਾਸਿਤ ਪ੍ਰਦੇਸ਼ ਹੁੰਦੀਆਂ ਜਿੱਥੇ ਕਿ ਵਿਧਾਨ ਸਭਾ ਨਹੀਂ ਹੁੰਦੀ, ਉੱਥੇ ਲੈਫਟੀਨੈਂਟ ਗਵਰਨਰ ਸਰਕਾਰ ਆਪਣੀ ਲਾਉਂਦੀ ਹੈ, ਕੇਂਦਰ ਸਰਕਾਰ ਲਾਉਂਦੀ ਹੈ।
ਹੂੰ। ਜੀ। ਹੂੰ। ਜੀ।
ਉਹਦੇ ਉਹ ਉਸ ਤਰ੍ਹਾਂ ਹੋ ਜਾਣ ਜਿੱਦਾਂ ਅੰਡੇਮਾਨ ਨਿਕੋਬਾਰ ਵਾਲਾ ਜਿਹੜਾ ਹੈਗਾ ਹੈ, ਜਿਹੜੇ ਆਪਣੇ ਉਹ ਹੈਗੇ ਆ ਸ਼ਹਿਰ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਉਹਨਾਂ ਵਾਂਗ ਹੁਣ ਉਹ ਉਹਨਾਂ ਨੇ ਜਿਹੜਾ ਸੰਸਦ ਦਾ ਬੁਲੇਟਿਨ ਹੁੰਦਾ ਉਹਦੇ ਚੋਂ ਨੌਵੇਂ ਨੰਬਰ ਤੇ ਹੈ, ਚੌਦਾਂ ਜਿਹੜੇ ਬਿੱਲ ਪੇਸ਼ ਹੋਣੇ ਸੀ ਉਹ ਨੌਵੇਂ ਨੰਬਰ ਤੇ ਹੈ।
ਹੂੰ। ਜੀ। ਜੀ। ਹੂੰ। ਹੂੰ। ਜੀ।
ਉਹਦੇ ਵਿੱਚ ਜਦੋਂ ਉਹ ਪਤਾ ਲੱਗਿਆ, ਬੁਲੇਟਿਨ ਸਾਹਮਣੇ ਆਇਆ ਤੇ ਉਹਦੇ ਤੇ ਰਿਐਕਸ਼ਨ ਹੋਇਆ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਉਹ ਕਰਨਾ ਤੇ ਪੰਜਾਬ ਦੇ ਬੀਜੇਪੀ ਵਾਲੇ ਵੀ ਰੋਏ ਜਾ ਕੇ ਕਿ ਮਹਾਰਾਜ ਅਸੀਂ ਮਾਰੇ ਜਾਵਾਂਗੇ ਚੋਣਾਂ ਦੇ ਵੇਲੇ, ਤੁਸੀਂ ਇਹ ਕਰ ਰਹੇ ਹੋ।
ਹੂੰ। ਹੂੰ।
ਤੇ ਫਿਰ ਗ੍ਰਹਿ ਮੰਤਰਾਲੇ ਨੇ ਇੱਕ ਗੱਲ ਕਹੀ ਕਿ ਇਹ ਤਾਂ ਅਸੀਂ ਹਜੇ ਲੋਕਾਂ ਤੋਂ ਸਲਾਹ ਲੈਣੀ ਜੀ।
ਹੂੰ।
ਪਰ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਪਾਰਲੀਮੈਂਟ ਦੇ ਬੁਲੇਟਿਨ ਦੇ ਵਿੱਚ ਉਹਨੂੰ ਪਾ ਰਹੇ ਹੋ, ਚੌਦਾਂ ਬਿੱਲ ਜਿਹੜੇ ਪੇਸ਼ ਹੋਣੇ ਆ ਉਹਨੂੰ ਤੁਸੀਂ
ਹੂੰ। ਜੀ।
ਉਹਦੇ ਵਿੱਚੋਂ ਉਹ ਨੌਵੇਂ ਜਗ੍ਹਾ ਤੇ ਹੈਗੇ ਆ।
ਹੂੰ।
ਇਹਦਾ ਮਤਲਬ ਤੁਸੀਂ ਉਹ ਬਿੱਲ ਤਾਂ ਖਰੜਾ ਉਹਦਾ ਤਿਆਰ ਹੈ, ਤੁਸੀਂ ਤਾਂ ਉਹਨੂੰ ਪੇਸ਼ ਪੇਸ਼ ਕਰਨਾ ਹੈ ਤੇ ਪਾਰਲੀਮੈਂਟ ਦੇ ਵਿੱਚ ਤੁਹਾਡਾ ਬਹੁਮਤ ਆ, ਉਹਨੂੰ ਤੁਸੀਂ ਪਾਸ ਕਰਾ ਲੈਣਾ ਤੇ ਤੁਸੀਂ ਤਾਂ ਮਤਲਬ ਮਤਲਬ ਤੁਹਾਨੂੰ ਪਾਰਲੀਮੈਂਟ ਦੇ ਵਿੱਚ ਤਾਂ ਰੋਕਿਆ ਹੀ ਨਹੀਂ ਜਾ ਸਕਦਾ।
ਹੂੰ। ਬਿਲਕੁਲ। ਹੂੰ। ਜੀ। ਹੂੰ।
ਸੋ ਹੁਣ ਉਹਨਾਂ ਨੇ ਇਹ ਕਿਹਾ ਕਿ ਅਸੀਂ ਸਲਾਹ ਲਵਾਂਗੇ, ਤੇ ਜੇ ਤੁਸੀਂ ਬਿੱਲ ਬਣਾਉਣਾ ਤੇ ਸਲਾਹ ਪਹਿਲਾਂ ਲੈਣੀ ਸੀ ਕਿ ਹੁਣ ਬਾਅਦ ਚ ਲੈਣੀ ਹੈ ਜਦੋਂ ਰੌਲਾ ਪੈ ਗਿਆ?
ਹੂੰ। ਹੂੰ। ਬਿਲਕੁਲ।
ਅੱਛਾ, ਅਜੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਉਹ ਬਿੱਲ ਜਿਹੜਾ ਹੈ ਉਹ ਉਹਨੂੰ ਰੱਦ ਕਰ ਰਹੇ ਹਾਂ ਜਾਂ ਉਹਨੂੰ ਨਹੀਂ ਲਿਆਵਾਂਗੇ।
ਹੂੰ।
ਉਹਨਾਂ ਨੇ ਕਿਹਾ ਕਿ ਅਸੀਂ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ, ਚੰਡੀਗੜ੍ਹ ਦੇ ਹਿੱਤਾਂ ਨੂੰ ਧਿਆਨ 'ਚ ਰੱਖਾਂਗੇ।
ਹੂੰ।
ਹੁਣ ਚੰਡੀਗੜ੍ਹ ਦੇ ਵਿੱਚ ਪੰਜਾਬੀ ਤਾਂ ਪਹਿਲਾਂ ਹੀ ਵੀਹ ਪਰਸੈਂਟ ਵੀ ਨਾ ਹੋਣੇ, ਦੂਜੀ ਪਾਪੂਲੇਸ਼ਨ ਜ਼ਿਆਦਾ ਹੈ।
ਹੂੰ। ਹਾਂਜੀ।
ਚੰਡੀਗੜ੍ਹ ਦੇ ਬਾਬੂ ਤਾਂ ਪਹਿਲਾਂ ਹੀ ਕਹਿੰਦੇ ਕਿ ਚੰਡੀਗੜ੍ਹ ਨੂੰ ਜਿਹੜਾ ਹੈ ਇੰਡੀਪੈਂਡੈਂਟ ਬਣਾਓ, ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ the situation ਠੀਕ ਨਹੀਂ ਹੈ, ਇੱਥੇ ਲਾਅ ਐਂਡ ਆਰਡਰ ਤਾਂ ਹੈ ਸਿਚੁਏਸ਼ਨ, ਇੱਕ ਸ਼ਹਿਰ ਤਾਂ ਹੈ ਮਤਲਬ, ਹੈ ਨਾ।
ਹੂੰ। ਬਿਲਕੁਲ।
ਸੋ ਉਹ ਉਹ ਤੁਸੀਂ ਕੀ ਕੀ ਕਿਵੇਂ ਮਤਲਬ ਉਹਨਾਂ ਦੀ ਉਹ ਸਟੇਕ ਹੋਲਡਰ ਕਰੋਗੇ, ਉਹਨਾਂ ਨੂੰ ਮੰਨੋਗੇ?
ਹੂੰ।
ਸੋ ਇਸ ਕਰਕੇ ਉਹ ਤਾਂ ਮੈਨੂੰ ਇਹ ਲੱਗ ਰਿਹਾ ਕਿ ਉਹ ਰੋਕ ਅਜੇ ਉਹਨਾਂ ਨੇ ਰੋਕਿਆ ਹੈ ਇੱਕ ਜਿਹੜਾ, ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਨਹੀਂ ਲਿਆ ਰਹੇ।
ਹੂੰ।
ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਇੱਕ ਕਹਿ ਰਹੀ ਹੈ ਕਿ ਵੀ ਮਤਲਬ ਕੁਝ ਲੋਕ ਕਹਿ ਰਹੇ ਆ ਕਿ ਦੋ ਹਜ਼ਾਰ ਸਤਾਈ ਕਰਕੇ ਹੈ ਜਾਂ ਜਿਹੜੀ ਬੀਜੇਪੀ ਹੈ ਉਹ ਹੁਣ ਇੱਕ ਡਿਫਰੈਂਟ ਗੇਅਰ ਦੇ ਵਿੱਚ ਆ ਕੇ ਕੰਮ ਕਰਨਾ ਚਾਹੁੰਦੀ ਹੈ, ਕਿਉਂਕਿ ਇਹ ਇਹ ਵੀ ਹੈਗੀ ਕਿ ਹਰਿਆਣੇ ਦੇ ਜਿਹੜੇ ਮੁੱਖ ਮੰਤਰੀ ਹੈ ਨਾਇਬ ਸਿੰਘ ਸੈਣੀ, ਉਹ ਪੰਜਾਬ ਦੇ ਵਿੱਚ ਪ੍ਰਚਾਰ ਵਾਸਤੇ ਉਹਨਾਂ ਨੂੰ ਮੇਨ ਕਮਾਂਡ ਜਿਹੜੀ ਹੈ ਉਹਨਾਂ ਦੀ ਰਹਿਣ ਵਾਲੀ ਹੈ।
ਹੂੰ। ਹੂੰ।
ਸੋ ਹਰਿਆਣੇ ਦੇ ਨਾਲ ਸੰਬੰਧਿਤ ਜਿਵੇਂ ਦੋ ਮਸਲੇ ਉਹਨਾਂ ਨੇ ਇੱਕ ਤਰ੍ਹਾਂ ਦੇ ਠੰਡੇ ਬਸਤੇ 'ਚ ਪਾਤੇ ਹੈ।
ਜੀ।
ਸੋ ਹੁਣ ਜਿਹੜਾ ਇਹ ਜੇ ਉਹਨਾਂ ਨੇ ਕਿਹਾ ਵੀ ਅਜੇ ਤੁਸੀਂ ਨਾ ਚੱਕੋ ਜੀ ਇਸ਼ੂ, ਤੇ ਕੱਲ੍ਹ ਨੂੰ ਕਹਿ ਦੇਣ ਵੀ ਚੱਕ ਲਓ, ਫੇਰ ਕੀ ਫੜ ਲਓਗੇ?
ਹੂੰ। ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਬੀਜੇਪੀ ਦੀ ਇੱਕ ਜਿਹੜੀ ਮਾਨਸਿਕਤਾ ਹੈ ਉਹ ਇੱਕ ਉਹਨਾਂ ਨੇ ਬਣਾਈ ਹੋਈ ਹੈ, ਉਹ ਆਪਣੇ ਹਿਸਾਬ ਨਾਲ ਹੀ ਚੱਲਦੇ ਹੈ।
ਹੂੰ। ਹੂੰ। ਜੀ।
ਤੇ ਇਹ ਗੱਲ ਸਾਫ਼ ਹੋ ਗਈ ਹੈ। ਠੀਕ ਹੈ, ਮੈਨੂੰ ਕੁਝ ਸਮੇਂ ਪਹਿਲਾਂ ਕੋਈ ਬੀਜੇਪੀ ਦਾ ਲੀਡਰ ਦੱਸ ਰਿਹਾ ਸੀਗਾ ਕਿ ਜਿਹੜੇ ਸੁਨੀਲ ਜਾਖੜ ਨੇ, ਉਹ ਜਦੋਂ ਦਿੱਲੀ 'ਚ ਜਦੋਂ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ, ਉਹਨਾਂ ਨੇ ਕਿਹਾ ਕਿ ਵੀ ਪੰਜਾਬ ਨੂੰ ਪੰਜਾਬ ਦੀ ਮਾਨਸਿਕਤਾ ਨਾਲ ਦੇਖੋ, ਪੰਜਾਬ ਨੂੰ ਪੰਜਾਬ ਦੀ ਸੋਚ ਨਾਲ ਦੇਖੋ, ਦਿੱਲੀ ਬੈਠ ਕੇ ਇਸ ਤਰ੍ਹਾਂ ਡਿਸੀਜਨ ਨਾ ਲਓ ਪੰਜਾਬ ਬਾਰੇ।
ਹੂੰ। ਹੂੰ। ਜੀ। ਹੂੰ।
ਪੰਜਾਬ ਦੂਜੀ ਦੂਜੀਆਂ ਸਟੇਟਸ ਯੂਪੀ ਬਿਹਾਰ ਨਹੀਂ ਹੈ, ਪੰਜਾਬ ਦੇ ਲੋਕਾਂ ਦੀ ਇੱਕ ਡਿਫਰੈਂਟ ਕਿਸਮ ਦੀ ਮਾਨਸਿਕਤਾ ਹੈ, ਤੇ ਉਹਨਾਂ ਦੀ ਗੱਲ ਨਹੀਂ ਸੁਣੀ ਗਈ।
ਜੀ ਬਿਲਕੁਲ। ਜੀ।
ਇਸ ਕਰਕੇ ਸੁਨੀਲ ਜਾਖੜ ਬੈਕ ਟਰੈਕ ਕਰ ਗਏ, ਕਿਉਂਕਿ ਉਹਨਾਂ ਦੀ ਗੱਲ ਹੀ ਨਹੀਂ ਸੀ ਸੁਣੀ ਜਾ ਰਹੀ।
ਹੂੰ।
ਤੇ ਇਹ ਇਹ ਜਿਹੜਾ ਚੰਡੀਗੜ੍ਹ ਬਾਰੇ ਹੋਇਆ ਇਸ਼ੂ, ਇਹਦੇ ਬਾਰੇ ਤਾਂ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਕੁਝ ਲੋਕਾਂ ਨੇ, ਬੀਜੇਪੀ ਦੇ ਕੁਝ ਲੀਡਰਾਂ ਨੇ ਕਹਿ ਦਿੱਤਾ ਵੀ ਸਾਡਾ ਰਿਜ਼ਾਈਨ ਲੈ ਲਓ ਫਿਰ ਜੇ ਤੁਸੀਂ ਪੇਸ਼ ਹੋਣਾ।
ਹੂੰ। ਜੀ।
ਸੋ ਇਹ ਮਤਲਬ ਬੜੀ ਅਜੀਬ ਹੈਗੀ ਹੈ ਸਿਚੁਏਸ਼ਨ ਕਿ ਇੱਕ ਤੁਸੀਂ ਲਿਆਉਂਦੇ ਹੋ ਚੀਜ਼, ਜਦੋਂ ਉਹਦੇ ਤੇ ਰਿਐਕਸ਼ਨ ਹੁੰਦਾ ਫਿਰ ਤੁਸੀਂ ਹੱਥ ਖਿੱਚ ਲੈਂਦੇ ਹੋ,
ਹੂੰ ਹੂੰ
ਹੈ ਨਾ। ਸੋ ਹੁਣ ਜਿਵੇਂ ਕੈਪਟਨ ਅਮਰਿੰਦਰ ਸਰਗਰਮ ਹੋਏ ਹੈ, ਕੈਪਟਨ ਅਮਰਿੰਦਰ ਨੇ ਵੀ ਇਹੀ ਗੱਲ ਕਹੀ ਕਿ ਮੇਰੇ ਤੋਂ ਕੋਈ ਸਲਾਹ ਨਹੀਂ ਲੈਂਦਾ।
ਜੀ ਹੂੰ
ਸੋ ਹੁਣ ਵੀ ਉਹ ਕੌਣ ਬੰਦੇ ਆ ਜਿਹੜੇ ਬੀਜੇਪੀ ਨੂੰ ਪੰਜਾਬ ਬਾਰੇ ਡਿਸੀਜਨ ਲੈਣ ਵਾਸਤੇ ਇਸ ਤਰ੍ਹਾਂ ਦੇ ਡਿਸੀਜਨ ਲੈਣ ਵਾਸਤੇ ਕਹਿ ਰਹੇ ਆ?
ਹੂੰ
ਸੋ ਇਹ ਹੁਣ ਸਵਾਲ ਹੈ ਵੱਡਾ, ਹੈ ਨਾ।
ਬਿਲਕੁਲ।
ਸੋ ਬੀਜੇਪੀ ਨੂੰ ਦੇ ਇਹ ਇੱਕ ਡਿਸੀਜਨ ਦੇ ਨਾਲ ਜਾਂ ਇਸ ਤਰ੍ਹਾਂ ਕਰਨ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਉਹ ਆਪਣੇ ਏਜੰਡੇ ਤੋਂ ਐਂ ਪਿੱਛੇ ਹਟਦੇ।
ਹੂੰ ਹੂੰ
ਡੈਫਰ ਤਾਂ ਹੋ ਸਕਦਾ, ਥੋੜ੍ਹੀ ਦੇਰ ਅੱਗੇ ਤਾਂ ਪੈ ਸਕਦਾ, ਪਰ ਉਹ ਏਜੰਡਾ ਆਪਣਾ ਇਸ ਤਰ੍ਹਾਂ ਚਲਾ ਕੇ ਹੀ, ਜਿਹੜੀ ਆਰ ਐਸ ਐਸ ਦੀ ਵੀ ਪਾਲਿਸੀ ਹੈ ਕਿ ਉਹ ਲੌਂਗ ਟਾਰਗੇਟ ਦੇ ਨਾਲ ਚੱਲਦੇ ਆ, ਠੀਕ ਹੈ ਨਾ।
ਹੂੰ
ਆਪ ਔਰ ਕਾਂਗਰਸ ਨਹੀਂ ਉਸ ਤਰ੍ਹਾਂ ਉਸ ਤਰ੍ਹਾਂ ਪਲੇ ਕਰਦੀ ਜਿਸ ਤਰ੍ਹਾਂ ਬੀਜੇਪੀ ਕਰਦੀ ਹੈ।
ਹੂੰ ਅੱਗੇ ਸਰ ਆਪਾਂ ਗੱਲਬਾਤ ਕਰਾਂਗੇ ਅੰਮ੍ਰਿਤਪਾਲ ਬਾਰੇ। ਅੰਮ੍ਰਿਤਪਾਲ ਬਾਰੇ ਵੀ ਪਹਿਲਾਂ ਆਪਾਂ ਉਹਨਾਂ ਦੀ ਪੈਰੋਲ ਨੂੰ ਲੈ ਕੇ ਗੱਲਬਾਤ ਕਰਦੇ ਰਹਿੰਦੇ ਹਾਂ, ਤੇ ਉਹਨਾਂ ਦੀ ਪੈਰੋਲ ਦੀ ਜਿਹੜੀ ਮੰਗ ਸੀ, ਪੰਜਾਬ ਸਰਕਾਰ ਨੇ ਜਿਹੜਾ ਉਹਨਾਂ ਨੂੰ ਰੱਦ ਕੀਤਾ ਸੀ, ਉਸ ਦੀ ਸੁਣਵਾਈ ਅੱਜ ਹਾਈ ਕੋਰਟ ਵਿੱਚ ਸੀ, ਤੇ ਉਹਦੇ ਵਿੱਚ ਕੀ ਹੋਇਆ, ਅੱਜ ਦੀ ਜਿਹੜੀ ਕਾਰਵਾਈ ਸੀ ਉਸ ਵਿੱਚ ਕੀ ਹੈ, ਇਸ ਬਾਰੇ ਦੱਸੋ।
ਹੂੰ ਅੱਜ ਦੇ ਵਿੱਚ ਤਿੰਨ ਗੱਲਾਂ ਮੁੱਖ ਤੌਰ ਤੇ ਜਿਹੜੀਆਂ ਅੱਜ ਦੀ ਸੁਣਵਾਈ ਦੇ ਵਿੱਚ ਹੋਈਆਂ।
ਹੂੰ
ਪਹਿਲੀ ਗੱਲ ਤਾਂ ਇਹ ਹੋਈ ਕਿ ਸੁਪਰੀਮ ਸੌਰੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਉਹ ਜਿਹੜੇ ਕਹਿੰਦੇ ਨੇ ਗਰਾਊਂਡ ਦੀ ਜਿਹੜੀ ਰਿਪੋਰਟਿੰਗ ਹੈ, ਜਿਹੜੀ ਬੇਸ ਹੈ ਜਿਹੜਾ, ਜਿਹਦੇ ਆਧਾਰ ਤੇ ਉਹਨੂੰ ਪੈਰੋਲ ਦੇਣ ਤੋਂ ਸਰਕਾਰ, ਜਿਹੜੀ ਸਰਕਾਰ ਹੈ ਉਹਨਾਂ ਰਿਕਮੈਂਡੇਸ਼ਨ ਨਹੀਂ ਕੀਤੀ ਜਾਂ ਉਹਦੀ ਐਪਲੀਕੇਸ਼ਨ ਉਹ ਰੱਦ ਕੀਤੀ ਹੈ, ਉਹਦੀ ਕੋਈ ਫਾਊਂਡੇਸ਼ਨ ਜਿਹੜੀ ਮਟੀਰੀਅਲ ਹੈ ਉਹ ਮੁਹੱਈਆ ਕਰਾਓ।
ਹੂੰ ਜੀ ਹੂੰ ਜੀ ਹੂੰ ਜੀ
ਸੋ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਨੇ ਉਹ ਰਿਪੋਰਟਸ ਮੰਗੀਆਂ ਸਰਕਾਰ ਤੋਂ ਕਿ ਸਰਕਾਰ ਕਿ ਸਰਕਾਰ ਉਹ ਰਿਪੋਰਟਸ ਜਾਂ ਉਹ ਸਮੱਗਰੀ ਹਾਈ ਕੋਰਟ ਦੇ ਵਿੱਚ ਪੇਸ਼ ਕਰੇ ਜਿਹਦੇ ਆਧਾਰ ਤੇ ਉਹਨਾਂ ਰੱਦ ਕੀਤਾ ਔਰ ਕਿਹਾ ਕਿ ਜਿਹੜੇ ਅੰਮ੍ਰਿਤਪਾਲ ਹੈ ਉਹ ਅਮਨ ਕਾਨੂੰਨ ਦੀ ਹਾਲਤ ਵਾਸਤੇ ਖਤਰਾ ਹੈ।
ਹੂੰ ਹੂੰ ਜੀ ਹੂੰ
ਤੇ ਉਹਦੇ 'ਚ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਜਿਹੜੇ ਵਕੀਲ ਪੇਸ਼ ਹੋਏ ਉਹਨਾਂ ਨੇ ਇਹ ਨੇ ਇਹ ਗੱਲ ਜੋੜੀ ਕਿ ਜੇ ਉਹ ਬਾਹਰ ਆਣਗੇ ਤੇ ਫਿਰ ਉਸੇ ਤਰ੍ਹਾਂ ਦੀਆਂ ਗੱਲਾਂ ਕਰਨਗੇ ਜਿਵੇਂ ਪਹਿਲਾਂ ਮਾਹੌਲ ਬਣਿਆ ਸੀ ਉਸ ਤਰ੍ਹਾਂ ਬਣੇਗਾ।
ਹੂੰ ਜੀ
ਸੋ ਉਹਨਾਂ ਨੇ ਕਿਹਾ, ਕੋਰਟ ਨੇ ਕਿਹਾ ਕਿ ਸਾਨੂੰ ਡਾਕੂਮੈਂਟ ਦਿਓ, ਕਿਉਂਕਿ ਬਿਆਨਾਂ ਨਾਲ ਕੇਸ ਨਹੀਂ ਚੱਲਦੇ, ਇਕੱਲੇ ਭਾਸ਼ਣਬਾਜ਼ੀ ਨਾਲ ਕੇਸ ਨਹੀਂ ਚੱਲਦੇ।
ਹੂੰ ਬਿਲਕੁਲ। ਹੂੰ ਜੀ
ਸੋ ਪਹਿਲੀ ਗੱਲ ਤਾਂ ਇਹ ਕਹੀ ਹੈ। ਦੂਜਾ, ਜਿਹੜੇ ਵਕੀਲ ਉਹਨਾਂ ਵੱਲੋਂ ਅੰਮ੍ਰਿਤਪਾਲ ਵੱਲੋਂ ਪੇਸ਼ ਹੋਏ ਸੀਗੇ, ਸੀਨੀਅਰ ਐਡਵੋਕੇਟ ਹੈ ਆਰ ਐਸ ਬੈਂਸ, ਉਹਨਾਂ ਨੇ ਕਿਹਾ ਕਿ ਵੀ ਜੇ ਤੁਸੀਂ ਨਹੀਂ ਦੇਣੀ ਪੈਰੋਲ, ਨਹੀਂ ਦੇਣੀ, ਇੱਕ ਇੱਕ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਨੂੰ ਪਾਰਲੀਮੈਂਟ 'ਚ ਸ਼ਾਮਲ ਹੋਣ ਲਈ ਪੈਰੋਲ ਨਹੀਂ ਦੇਣੀ, ਤਾਂ ਤੁਸੀਂ ਫਿਰ ਉਹਨਾਂ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਸੈਸ਼ਨ ਅਟੈਂਡ ਕਰਨ ਦਿਓ।
ਹੂੰ ਹੂੰ ਜੀ ਹੂੰ ਜੀ। ਹੂੰ
ਤੇ ਉਹ ਉਹਨਾਂ ਨੇ ਇੱਕ ਮੰਗ ਇਹ ਜੋੜਤੀ ਨਾਲ।
ਹੂੰ
ਤੇ ਤੀਜਾ ਜਿਹੜਾ ਪੱਖ ਹੈ, ਉਹ ਜਿਹੜੀ ਸਪੀਕਰ ਦੇ ਵੱਲੋਂ, ਲੋਕ ਸਭਾ ਸਪੀਕਰ ਦੇ ਵੱਲੋਂ ਜਿਹੜੇ ਸਟੈਂਡਿੰਗ ਕੌਂਸਲ ਹੈ ਇੱਥੇ ਜੈਨ ਸਾਹਿਬ, ਉਹ ਸਤਿਆਪਾਲ ਜੈਨ ਜਿਹੜੇ ਮੈਂਬਰ ਪਾਰਲੀਮੈਂਟ ਵੀ ਰਹੇ ਆ ਚੰਡੀਗੜ੍ਹੋਂ, ਭਾਜਪਾ ਦੇ ਬੜੇ ਸੀਨੀਅਰ ਲੀਡਰ ਨੇ, ਉਹ ਉਹ ਸਟੈਂਡਿੰਗ ਕੌਂਸਲ ਨੇ ਹਾਈ ਕੋਰਟ ਦੇ ਵਿੱਚ ਸੈਂਟਰ ਦੇ।
ਹੂੰ ਜੀ ਜੀ ਹੂੰ
ਸੋ ਸਪੀਕਰ ਵੱਲੋਂ ਉਹ ਪੇਸ਼ ਹੋਏ ਸੀਗੇ, ਸੋ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਕੋਈ ਸੰਸਦ ਮੈਂਬਰ ਉਹਦੇ ਰਾਹੀਂ,
ਹੂੰ ਜਿਹੜੀ
ਵੀਡੀਓ ਕਾਨਫਰੰਸਿੰਗ ਰਾਹੀਂ ਕੋਈ ਉਹਦੇ 'ਚ ਕਾਰਵਾਈ 'ਚ ਸ਼ਾਮਲ ਹੋ ਸਕੇ।
ਹੂੰ
ਸੋ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਇਹ ਮੰਗ ਇਹਦਾ ਮਤਲਬ ਇਹ ਤਾਂ ਰੁਕ ਗਈ।
ਹੂੰ
ਪਰ ਹੁਣ ਸੋਲੋ ਉਸ ਗੱਲ ਤੇ ਖੜਾ ਹੈ ਕਿ ਪੰਜਾਬ ਸਰਕਾਰ ਕਿਹੜੇ ਡਾਕੂਮੈਂਟ ਹਾਈ ਕੋਰਟ ਦੇ ਵਿੱਚ ਪੇਸ਼ ਕਰਦੀ ਹੈ ਤੇ ਉਹਨਾਂ ਨੂੰ ਹਾਈ ਕੋਰਟ ਮੰਨਦੀ ਹੈ ਜਾਂ ਨਹੀਂ ਮੰਨਦੀ।
ਹੂੰ ਹੂੰ ਜੀ। ਇਸ ਦੇ ਨਾਲ ਹੀ ਸਰ, ਅੱਜ ਸੰਸਦ ਦਾ ਸਰਦ ਰੁੱਤ ਇਜਲਾਸ ਸ਼ੁਰੂ ਹੋਇਆ, ਉਸ ਦੇ ਵਿੱਚ ਕਾਫੀ ਹੰਗਾਮਾ ਵੀ ਹੋਇਆ ਕਿਹਾ ਜਾ ਰਿਹਾ ਤੇ ਪ੍ਰਧਾਨ ਮੰਤਰੀ ਵੀ ਬਾਹਰ ਆ ਕੇ ਕਾਫੀ ਬੋਲੇ ਨੇ।
ਹੂੰ
ਤੇ ਕੀ ਅੱਜ ਮੁੱਖ ਮੰਗਾਂ ਜਾਂ ਫਿਰ ਕਿਹੜੀਆਂ ਮੰਗਾਂ ਭਾਰੀ ਰਹੀਆਂ?
ਆ ਦੇਖੋ, ਪ੍ਰਧਾਨ ਮੰਤਰੀ ਜਦੋਂ ਸੈਸ਼ਨ ਸ਼ੁਰੂ ਹੋਇਆ ਉਸ ਤੋਂ ਪਹਿਲਾਂ ਨੌ ਦਸ ਮਿੰਟ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ।
ਜੀ ਹੂੰ
ਉਹਨਾਂ ਦੀ ਜਿਹੜੀ ਗੱਲਬਾਤ ਹੈ, ਉਹਨਾਂ ਨੇ ਕਿਹਾ ਕਿ ਜਿਹੜਾ ਪਾਰਲੀਮੈਂਟ ਹੈ ਉਹ ਪੋਜ਼ਿਟਿਵ ਇਸ਼ੂਜ਼ ਦੇ ਉੱਤੇ, ਡਿਵੈਲਪਮੈਂਟ ਦੇ ਇਸ਼ੂਜ਼ ਦੇ ਉੱਤੇ ਗੱਲ ਕਰਨ
ਜੀ ਹੂੰ
ਦੇ ਲਈ ਜੁੜਨੀ ਚਾਹੀਦੀ ਹੈ।
ਹੂੰ
ਤੇ ਉਹਨਾਂ ਦਾ ਨਿਸ਼ਾਨਾ ਮੇਨ ਤੌਰ ਤੇ ਕਾਂਗਰਸ ਸੀਗੀ ਤੇ ਉਹਨਾਂ ਨੇ, ਜਾਂ ਇੰਡੀਆ ਗੱਠਜੋੜ ਕਹਿ ਲਓ, ਉਹਨਾਂ ਦਾ ਕਹਿਣਾ ਸੀਗਾ ਕਿ ਕਈ ਪਾਰਟੀਆਂ ਜਿਹੜੀਆਂ ਉਹ ਹਾਰ ਦੀ ਨਿਰਾਸ਼ਾ ਦੇ ਵਿੱਚ ਆ ਕੇ ਪਾਰਲੀਮੈਂਟ ਦੀ ਕਾਰਵਾਈ ਨੂੰ ਡਿਸਟਰਪਟ ਕਰਦੀਆਂ।
ਹੂੰ ਹੂੰ
ਭਾਵੇਂ ਕਿ ਉਹਨਾਂ ਨੇ ਨਾਲ ਦੋਹੇ ਗੱਲਾਂ ਜੋੜ ਲਈਆਂ। ਉਹਨਾਂ ਨੇ ਕਿਹਾ ਕਿ ਨਾ ਕਿਸੇ ਪਾਰਟੀ ਨੂੰ ਹਾਰ ਦੀ ਨਿਰਾਸ਼ਾ ਕਰਕੇ ਪਾਰਲੀਮੈਂਟ ਨੂੰ ਡਿਸਟਰਪਟ ਕਰਨਾ ਚਾਹੀਦਾ ਤੇ ਨਾ ਕਿਸੇ ਪਾਰਟੀ ਨੂੰ ਜਿੱਤ ਦੇ ਹੰਕਾਰ ਕਰਕੇ ਪਾਰਲੀਮੈਂਟ ਡਿਸਟਰਪਟ ਕਰਨੀ ਚਾਹੀਦੀ।
ਹੂੰ ਜੀ ਹੂੰ
ਪਰ ਕਹਿਣ ਵਾਲੀਆਂ ਗੱਲਾਂ ਹੋਰ ਹੁੰਦੀਆਂ ਨੇ, ਬਾਹਰ ਦੂਜੀਆਂ ਦੂਜੀਆਂ ਗੱਲਾਂ ਹੋਰ ਹੁੰਦੀਆਂ ਨੇ।
ਹੂੰ ਬਿਲਕੁਲ।
ਜਿਵੇਂ ਕਹਿੰਦੇ ਨੇ ਵੀ ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਹੈ ਨਾ ਖਾਣ ਦੇ ਹੋਰ।
ਹੂੰ ਹੂੰ ਜੀ
ਉਹੀ ਗੱਲ ਹੋਈ ਕਿ ਪਾਰਲੀਮੈਂਟ ਦੇ ਵਿੱਚ ਸੈਸ਼ਨ ਜਿਵੇਂ ਸ਼ੁਰੂ ਹੋਇਆ, ਪ੍ਰਸ਼ਨ ਕਾਲ ਸ਼ੁਰੂ ਹੋਇਆ ਤੇ ਜਿਹੜੀ ਆਪੋਜੀਸ਼ਨ ਹੈ ਉਹਨਾਂ ਨੇ ਪਹਿਲਾਂ ਹੀ ਇਹ ਕਹਿ ਦਿੱਤਾ ਸੀ ਕਿ ਅਸੀਂ ਜਿਹੜਾ ਸਪੈਸ਼ਲ ਇਨਕਲੂਸਿਵ ਰਿਵੀਜ਼ਨ ਹੈ VOTING ਦਾ, ਜਿਹੜਾ ਬਿੱਲ ਪੇਸ਼ ਅੱਜ ਹੋਇਆ ਸੀਗਾ, ਉਹਦਾ ਨਾ ਉਹਦਾ ਉਹਨਾਂ ਨੇ ਵਿਰੋਧ ਕੀਤਾ ਤੇ ਉਹ ਲਗਾਤਾਰ ਉਹਦੇ ਤੇ ਉਹਨੂੰ ਵਾਪਸ ਲੈਣ ਦੀ ਮੰਗ ਕਰਦੇ ਰਹੇ ਤੇ ਉਹ ਲਗਾਤਾਰ ਵਿਰੋਧ ਚੱਲਦਾ ਰਿਹਾ, ਜਿਹਦੇ ਕਰਕੇ ਦੋ ਵਾਰ ਸਦਨ ਦੀ ਕਾਰਵਾਈ ਸਦਨ ਮੁਲਤਵੀ ਹੋਈ।
ਹੂੰ ਹੂੰ ਜੀ ਹੂੰ
ਅਖੀਰ 'ਚ ਫਿਰ ਉਹ ਕੱਲ੍ਹ ਤੱਕ, ਕੱਲ੍ਹ ਗਿਆਰਾਂ ਵਜੇ ਤੱਕ ਉਠਾਣੀ ਪਈ।
ਹੂੰ ਜੀ
ਸੋ ਕਾਫੀ ਵਿਰੋਧ ਜਿਹੜਾ ਜਿਵੇਂ ਐਕਸਪੈਕਟਡ ਹੀ ਸੀਗਾ, ਕਿਉਂਕਿ ਆਪੋਜੀਸ਼ਨ ਜਿਹੜੀ ਹੈ ਉਹ ਆਪੋਜੀਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਮੇਨ ਇਹ ਮੁੱਦਾ ਤੇ ਫੋਕਸ ਕਰ ਰਹੀ ਹੈ।
ਹੂੰ
ਉਹਨਾਂ ਨੂੰ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਇਲੈਕਸ਼ਨ ਕਮਿਸ਼ਨ ਨੂੰ ਵਰਤ ਕੇ VOTING ਜਿਹੜੀ ਹੈ, ਜਿਹੜੀਆਂ ਵੋਟਾਂ ਹੈ, ਉਹਨੂੰ ਆਪਣੇ ਤਰੀਕੇ ਨਾਲ ਮੈਨੀਪੂਲੇਟ ਕਰਕੇ, VOTING ਲਿਸਟਾਂ ਨੂੰ ਮੈਨੀਪੂਲੇਟ ਕਰਕੇ ਇਲੈਕਸ਼ਨ ਲੁੱਟਦੀ ਹੈ ਤੇ ਉਹ ਇਹ ਲੋਕਤੰਤਰ ਵਾਸਤੇ ਸਭ ਤੋਂ ਬੜਾ ਖਤਰਾ ਹੈ, ਸੰਵਿਧਾਨ ਵਾਸਤੇ ਸਭ ਤੋਂ ਬੜਾ ਖਤਰਾ ਹੈ।
ਹੂੰ ਜੀ ਹੂੰ ਜੀ
ਤੋ ਇਸੇ ਕਰਕੇ ਉਹ ਇਸ ਗੱਲ ਦੇ ਉੱਤੇ ਫੋਕਸ ਰਹੇ ਆ। ਬਿਹਾਰ ਚੋਣਾਂ ਭਾਵੇਂ ਹਾਰ ਗਏ, ਪਰ ਉਹਨਾਂ ਨੇ ਬੜੇ ਜ਼ਬਰਦਸਤ ਤਰੀਕੇ ਨਾਲ ਉੱਥੇ ਇਸ ਇਹਨੂੰ ਇਸ਼ੂ ਬਣਾਇਆ ਸੀਗਾ ਤੇ ਇਹ ਇਸ਼ੂ ਜਿਹੜਾ ਹੈ ਉਹ ਰਾਹੁਲ ਗਾਂਧੀ ਇਹਨੂੰ ਲੀਡ ਕਰਦੇ ਨੇ, ਉਹੀ ਲੀਡਰ ਆਫ ਆਪੋਜੀਸ਼ਨ ਨੇ।
ਜੀ ਜੀ ਹੂੰ
ਸੋ ਉਹਨਾਂ ਨੂੰ ਹੁਣ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਪੂਰਾ ਜਿਹੜਾ ਵਿਰੋਧੀ ਧਿਰ ਹੈ, ਉਹਨਾਂ ਸਦਨ ਦੀ ਕਾਰਵਾਈ ਨੂੰ ਠੱਪ ਕਰੀ ਰੱਖਿਆ।
ਹੂੰ ਸਰ, ਰਾਹੁਲ ਗਾਂਧੀ ਦੀ ਤੁਸੀਂ ਗੱਲ ਕੀਤੀ, ਰਾਹੁਲ ਗਾਂਧੀ ਤੇ ਕੇਸ ਵੀ ਦਰਜ ਹੋਇਆ ਤੇ ਸੰਸਦ ਤੋਂ ਐਨ ਪਹਿਲਾਂ ਕੇਸ ਦਰਜ ਹੋ ਜਾਣਾ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਇਸੇ ਤਰ੍ਹਾਂ ਦਾ ਕੁਝ ਜਿਹੜੇ ਰਿਐਕਸ਼ਨ ਆ ਰਹੇ ਹੈ ਕਿ ਸਰਕਾਰ ਜਿਹੜੀ ਹੈ ਉਹ ਜਦ ਕਿ ਜੇ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੈ, ਸਰ ਕਹਿੰਦੇ ਜਿਹਨੂੰ, ਜੇ ਉਹਦੇ ਉੱਤੇ ਜਾਂ VOTING ਉਹਦੇ ਉੱਤੇ ਸਵਾਲ ਆਪੋਜੀਸ਼ਨ ਚੱਕਦੀ ਹੈ ਤਾਂ ਉਹਦਾ ਜਵਾਬ ਇਲੈਕਸ਼ਨ ਕਮਿਸ਼ਨ ਨੂੰ ਦੇਣਾ ਚਾਹੀਦਾ।
ਜੀ ਜੀ ਹੂੰ ਹੂੰ
ਪਰ ਬੀਜੇਪੀ ਜਿਹੜੀ ਹੈ, ਭਾਰਤੀ ਜਨਤਾ ਪਾਰਟੀ ਦੀ ਜਿਹੜੇ ਲੀਡਰ ਹੈ, ਉਹ ਸਪੋਕਸਮੈਨ ਬਣ ਕੇ ਇਲੈਕਸ਼ਨ ਕਮਿਸ਼ਨ ਦਾ ਉਹ ਕਰ ਰਹੇ ਹੈ।
ਜੀ ਹੂੰ ਜੀ
ਤੋ ਇਸੇ ਕਰ ਇਹਦੇ ਤੋਂ ਫਿਰ ਸ਼ੱਕ ਪੈਦਾ ਹੁੰਦਾ ਕਿ ਉਹ ਇਲੈਕਸ਼ਨ ਕਮਿਸ਼ਨ ਨੂੰ ਯੂਜ਼ ਕਰ ਰਹੇ ਆ।
ਹੂੰ
ਜਿਵੇਂ ਇਹ ਕਿਹੜਾ ਨਹੀਂ ਜਾਣਦਾ ਕਿ ਸੀਬੀਆਈ ਨੂੰ ਕੇਂਦਰ ਸਰਕਾਰ ਕਿਵੇਂ ਯੂਜ਼ ਕਰਦੀ ਹੈ ਤੇ ਈਡੀ ਨੂੰ ਕਿਵੇਂ ਯੂਜ਼ ਕਰਦੀ ਹੈ।
ਬਿਲਕੁਲ ਹੂੰ
ਆਪੋਜੀਸ਼ਨ ਦੇ ਲੀਡਰਾਂ ਦੇ ਪਟਕ ਪਟਕ ਕੇਸ ਦਰਜ ਹੋਈ ਜਾਂਦੇ ਆ।
ਹੂੰ
ਤੋ ਇਹ ਜਿਹੜੀ ਹੁਣ ਸਰ ਦੇ ਉੱਤੇ ਜਿਹੜਾ ਇਸ਼ੂ ਚੱਲ ਰਿਹਾ, ਉਹਨਾਂ ਨੂੰ ਪਤਾ ਹੈ ਕਿ ਇਹ ਇਹ ਇਹਨੂੰ ਇਸ਼ੂ ਬਣਾਉਣਗੇ।
ਜੀ
ਸੋ ਇਸ ਇਸ਼ੂ ਨੂੰ ਕਿਹਾ ਜਾ ਰਿਹਾ ਕਿ ਕਾਊਂਟਰ ਕਰਨ ਵਾਸਤੇ ਰਾਹੁਲ ਗਾਂਧੀ ਦੇ ਉੱਤੇ ਇੱਕ ਹੋਰ ਕੇਸ ਦਰਜ ਕੀਤਾ ਗਿਆ।
ਜੀ
ਸੋ ਹੁਣ ਦਸ ਸਾਲ ਤੋਂ ਵੱਧ ਸਮਾਂ ਸਰਕਾਰ ਨੂੰ ਹੋ ਗਿਆ।
ਹੂੰ
ਜੇ ਰਾਹੁਲ ਗਾਂਧੀ ਜਾਂ ਕਾਂਗਰਸ ਪਾਰਟੀ ਜਿਹੜੀ ਹੈ ਉਹ ਸੱਚੀ, ਰਾਹੁਲ ਗਾਂਧੀ ਖਾਸ ਤੌਰ ਤੇ ਉਹ ਕਿਸੇ ਮਾਮਲੇ 'ਚ ਦੋਸ਼ੀ ਸੀ, ਦਸ ਸਾਲ 'ਚ ਪ੍ਰੂਵ ਤਾਂ ਹੋਇਆ ਨਹੀਂ, ਜਾਂ ਤਾਂ ਤੁਸੀਂ ਪ੍ਰੂਵ ਕਰੋ।
ਜੀ ਹੂੰ ਬਿਲਕੁਲ।
ਤੇ ਉਹ ਬਸ ਇੱਕ ਹੁੰਦਾ ਨਾ ਵੀ ਕਹਿੰਦੇ ਵੀ ਕਾਂ ਮਾਰ ਕੇ ਟੰਗਣਾ, ਉਸ ਤਰ੍ਹਾਂ ਦੀ ਪੋਲਿਟਿਕਸ ਕਰ ਰਹੇ ਕਿ ਰਾਹੁਲ ਗਾਂਧੀ ਦੇ ਉੱਤੇ ਸਟ੍ਰੈਸ ਕਰੋ, ਰਾਹੁਲ ਗਾਂਧੀ, ਕਿਉਂਕਿ ਰਾਹੁਲ ਗਾਂਧੀ ਹੁਣ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਜਿਵੇਂ ਸੀਗਾ ਉਹ ਹੁਣ ਚੌਵੀ 'ਚ ਉਹ ਨਹੀਂ ਹੈਗਾ।
ਹੂੰ ਜੀ ਹੂੰ ਹੂੰ
ਰਾਹੁਲ ਗਾਂਧੀ ਦੀ ਪਹਿਲਾਂ ਰਾਹੁਲ ਗਾਂਧੀ ਨੂੰ ਨਿਸ਼ਾਨਾ ਬਣਾਇਆ ਗਿਆ, ਪੱਪੂ ਹੈ, ਇਹ ਬੱਚਾ ਹੈ, ਹੈ ਨਾ, Captain Amarinder Singh ਵੀ ਉਹਨੂੰ ਬੱਚਾ ਹੀ ਕਹਿੰਦੇ ਸੀਗੇ।
ਹੂੰ ਹੂੰ
ਸੋ ਉਸ ਤਰ੍ਹਾਂ ਉਹਨੂੰ ਪੇਸ਼ ਕੀਤਾ ਜਾਂਦਾ ਸੀਗਾ।
ਜੀ
ਪਰ ਰਾਹੁਲ ਗਾਂਧੀ ਨੇ ਜਦੋਂ ਪੈਦਲ ਯਾਤਰਾ ਕੀਤੀ, ਉਹ ਤੋਂ ਬਾਅਦ ਉਹਦਾ ਇਮੇਜ ਹੀ ਬਦਲ ਗਿਆ, ਉਹਦਾ ਇਮੇਜ ਹੀ ਚੇਂਜ ਹੋ ਗਿਆ।
ਹੂੰ ਬਿਲਕੁਲ।
ਤੇ ਪਿਛਲੀਆਂ ਲੋਕ ਸਭਾ ਸੀਟਾਂ ਦੇ ਵਿੱਚ ਜੇ ਹੁਣ ਦੇਖੋ ਨਿਤਿਸ਼ ਕੁਮਾਰ ਬੀਜੇਪੀ ਨੂੰ ਸਪੋਰਟ ਨਾ ਕਰਦਾ ਤੇ ਬੀਜੇਪੀ ਦੀ ਮਿਨੋਰਟੀ ਸਰਕਾਰ ਹੈ,
ਜੀ ਹੂੰ
ਠੀਕ ਹੈ ਨਾ?
ਬਿਲਕੁਲ।
ਤੋ ਉਹ ਰਾਹੁਲ ਗਾਂਧੀ ਦੀ ਦੀ ਲੀਡਰਸ਼ਿਪ 'ਚ ਹੀ ਲੜਿਆ ਨਾ, ਆਖਰ ਆਪੋਜੀਸ਼ਨ ਲੜੀ ਨਾ।
ਹੂੰ ਜੀ।
ਤੇ ਉਹਦੇ ਵਿੱਚ ਹੁਣ ਰਾਹੁਲ ਗਾਂਧੀ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸੱਤਾਧਾਰੀ ਧਿਰ ਵੱਲੋਂ ਕਿ ਇਹਨੂੰ ਕਿਸੇ ਤਰੀਕੇ ਦੇ ਨਾਲ ਉਹ ਡਾਊਨ ਕਰੋ, ਕਿਉਂਕਿ ਜਦੋਂ ਪਹਿਲਾਂ ਵੀ ਜੈਪੁਰ ਕੇਸ ਦੇ ਵਿੱਚ ਰਾਹੁਲ ਨੂੰ ਸਜ਼ਾ ਕਰਵਾਈ ਗਈ, ਜਿਹਦੇ 'ਚ ਬਾਅਦ 'ਚ ਰੋਕ ਲੱਗੀ, ਤੇ ਉਹ ਉਹਦੇ 'ਚ ਉਦੋਂ ਤੁਰੰਤ ਕਿਹਾ ਗਿਆ ਕਿ ਅਸਤੀਫਾ, ਸਪੀਕਰ ਨੇ ਕਿ ਅਸਤੀਫਾ ਦਿਓ ਜੀ, ਘਰ ਛੱਡੋ ਜੀ, ਮਤਲਬ ਘਰੋਂ ਬੇਘਰ ਕਰਨ ਵਾਲੀ ਗੱਲ ਕਰਤੀ ਹੈ ਨਾ।
ਹੂੰ ਜੀ। ਹੂੰ ਹੂੰ ਜੀ। ਹੂੰ ਜੀ।
ਜੇ ਹਫਤਾ ਦਸ ਦਿਨ ਰੁਕ ਵੀ ਜਾਂਦੇ ਤਾਂ ਉਹਨਾਂ ਕੀ ਫਰਕ ਪੈ ਜਾਣਾ ਸੀਗਾ?
ਹੂੰ
ਬਹੁਤ ਸਾਰੇ ਲੀਡਰ ਹੈ ਜਿਹੜੇ ਕਈ ਕਈ ਸਾਲਾਂ ਤੋਂ ਘਰ ਦੱਬੀ ਬੈਠੇ ਆ, ਸਰਕਾਰੀ ਘਰ ਦੱਬੀ ਬੈਠੇ।
ਬਿਲਕੁਲ।
ਸੋ ਮੈਨੂੰ ਲੱਗਦਾ ਕਿ ਬੀਜੇਪੀ ਜਿਹੜੀ ਹੈ ਨਾ, ਉਹ ਸਰ ਵਾਲੇ ਇਸ਼ੂ ਦੇ ਉੱਤੇ ਆਪੋਜੀਸ਼ਨ ਦੇ ਦੀ ਕਾਟ ਕਰਨ ਵਾਸਤੇ ਰਾਹੁਲ ਨੂੰ ਨਿਸ਼ਾਨਾ ਬਣਾ ਰਹੀ ਹੈ, ਤੇ ਉਹਦੇ ਕਰਕੇ ਇਹ ਕੇਸ ਜਿਹੜਾ ਹੈ ਉਹ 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 ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਜੀ। ਹੂੰ ਬਹੁਤ ਬਹੁਤ ਧੰਨਵਾਦ ਲਾਲੀ ਜੀ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ, ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।